ਇਦਾਂ ਜੀ ਕੋਈ ਮੁੰਡਾ ਅਗਵਾ ਕੀਤਾ ਸੀ, ਕਿਡਨੈਪ ਕਰਕੇ ਲਿਆਇਆ ਸੀ ਮੋਤੀ ਨਗਰ ਤੋਂ। ਇੱਥੇ ਉੱਪਰਲੀ ਮੰਜ਼ਿਲ ਦੇ ਉੱਪਰ ਲਿਆ ਕੇ ਉਹਨਾਂ ਨੇ ਮੁੰਡੇ ਦੀ ਲਾਸ਼ਾਂ ਪਾਈਆਂ। ਉਹਨੂੰ ਉਹਦੇ ਪਿਓ ਨੂੰ ਕਹਿੰਦੇ 20,000 ਰੁਪਏ ਦੇ। ਹੋਰ ਜਿਹੜੇ ਮੁੰਡੇ ਦੂਜੇ ਘੁੰਮਦੇ ਨਾਲ, ਉਹ ਪਰੇ ਰਹਿੰਦੇ, ਮੇਰੇ ਘਰ ਦੇ ਨਾਲ ਰਹਿੰਦੇ ਆ, ਉਹ ਬਾਹਰ ਘੁੰਮਦੇ ਪਏ ਆ।
ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ ਤੇ ਉੱਥੇ ਪੀਸੀਸੀ ਕੀ ਕਰੂਗੀ? ਪੁਲਿਸ ਵੈਰੀਫਿਕੇਸ਼ਨ ਉੱਥੇ ਕੀ ਕਰੂਗੀ?
ਜੇ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ? ਇਹ ਤਾਂ ਇਹਨਾਂ ਨੂੰ ਮਾਲ ਮਕਾਨ ਨੂੰ ਚਾਹੀਦਾ ਐਦਾਂ ਕਿਰਾਏਦਾਰ ਨਾ ਰੱਖੇ। ਕੋਈ ਕਸ਼ਮੀਰ ਤੋਂ ਆਏ ਨੇ, ਕੋਈ ਕਿੱਥੋਂ ਆਏ, ਸਾਨੂੰ ਕੀ ਪਤਾ ਸਾਡੇ ਇੱਥੇ ਲੁਧਿਆਣੇ ਦੇ ਨੇ, ਕਿੱਥੇ ਦੇ ਨੇ।
ਤਿੰਨ ਮੁੰਡੇ ਰੋਜ਼ ਰਾਤ ਨੂੰ ਵਾਰਦਾਤਾਂ ਕਰਦੇ ਨੇ, ਕੋਈ ਪੁਲਿਸ ਉਹਨੂੰ ਹੱਥ ਨਹੀਂ ਪਾਉਂਦੀ ਵੀ।
ਸੀ ਨਾ ਜਿਹੜਾ ਮੁੰਡਾ ਮਜਨ ਨੂੰ ਕੁੱਟਿਆ ਵਾ, ਉਹ ਕੁੜੀ ਨੂੰ ਮਿਲਣ ਆਇਆ ਸੀ ਇੱਥੇ। ਕੁੜੀ ਨੂੰ ਮਿਲਣ ਆਇਆ ਜਿਹੜਾ ਉੱਪਰ ਮੁੰਡੇ ਨੇ ਫੜ ਲਿਆ ਉਹਨੂੰ। ਹਾਂਜੀ।
20,000 ਰੁਪਏ ਮੰਗਿਆ, ਤੁਸੀਂ ਕਹਿੰਦੇ ਹੋ ਕਿਡਨੈਪ ਨਹੀਂ ਕੀਤਾ। ਦੱਸ, ਰਾਤ ਨੂੰ ਐਡੇ ਐਡੇ ਬਰਛੇ ਲੈ ਕੇ ਘੁੰਮਦੇ ਆ। PB 10 KF 0171, ਮੈਂ ਉਹਨੂੰ ਸੀਪੀ ਸਾਹਿਬ ਨੂੰ ਮੈਸੇਜ ਪਾਇਆ ਹੋਇਆ।
ਤੇ 2 ਦਿਨ ਪਹਿਲਾਂ ਹੀ ਕਮਰਾ ਖਾਲੀ ਕਰਾ ਕੇ ਦਿੱਤਾ ਜੀ। ਪਤਾ ਨਹੀਂ ਕਿੱਥੇ ਕਸ਼ਮੀਰ ਦੇ ਬੰਦੇ ਫੜ ਕੇ ਲਿਆਏ ਸੀਗੇ ਉਹ। ਇਹਦੇ ਕਮਰਸ਼ੀਅਲ ਐਕਟੀਵਿਟੀ ਕਿੱਦਾਂ ਹੋ ਜੂਗੀ, ਦੱਸੋ ਜੀ? ਪੂਰੇ 28 29 ਕਮਰੇ ਹੈਗੇ ਆ, ਦੱਸੋ ਜਰਾ।
ਆਪਾਂ ਕਹਿੰਦੇ ਆਪਾਂ ਵੈਰੀਫਿਕੇਸ਼ਨ ਕਰਾਈ ਆ, ਮੈਂ ਤਾਂ ਕਹਿੰਦਾ ਮੈਂ ਰੈਂਟ ਤੇ ਰੱਖਿਆ, ਮੈਂ ਵੈਰੀਫਿਕੇਸ਼ਨ, ਕੱਲ੍ਹ ਨੂੰ ਗਲੀ 'ਚ ਕਿਸੇ ਦਾ ਬੱਚਾ ਮਾਰ ਜਾਵੇ ਉਹ, ਤੇ ਵੈਰੀਫਿਕੇਸ਼ਨ ਉੱਥੇ ਕੀ ਕਰੂਗੀ ਵੀਰੇ? ਅਗਲੇ ਦਾ ਤਾਂ ਬੱਚਾ ਗਿਆ ਨਾ।
ਚ ਲਗਾ ਹੈ। ਪੰਜਾਬ ਦੇ Ludhiana ਦੇ ਵਿੱਚ ਲਗਾਤਾਰ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਉੱਥੇ ਹੀ ਤਾਜ਼ਾ ਮਾਮਲਾ ਆਜ਼ਾਦ ਨਗਰ ਤੋਂ ਧੂੜੀ ਲਾਈਨ ਦੇ ਵਿੱਚੋਂ ਸਾਹਮਣੇ ਆਇਆ ਵਾ, ਜਿੱਥੇ ਇੱਕ 4 ਤੋਂ 5 ਨੌਜਵਾਨਾਂ ਦੇ ਵੱਲੋਂ ਇੱਕ 17 ਸਾਲ ਦੇ ਨੌਜਵਾਨ ਨੂੰ ਕਿਡਨੈਪ ਕਰ ਲਿੱਤਾ ਗਿਆ ਸ਼ੇਰਪੁਰ ਇਲਾਕੇ ਦੇ ਵਿੱਚੋਂ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਆਜ਼ਾਦ ਨਗਰ ਦੇ ਵਿੱਚ ਉਸ ਨੂੰ ਕਿਡਨੈਪ ਕਰਕੇ ਲਿਆਂਦਾ ਗਿਆ, ਇਸ ਮਕਾਨ ਦੇ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦੋਂ ਇਹ ਕਿਸ ਤਰ੍ਹਾਂ ਕਰਕੇ ਆਪਣੇ ਪਿਤਾ ਦੇ ਨਾਲ ਸੰਪਰਕ ਕਰਦਾ ਹੈ ਤੇ ਉਹ ਆਪਣੇ ਪਿਤਾ ਨੂੰ ਦੱਸਦਾ ਵਾ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇੱਥੇ ਛਾਪਾਮਾਰੀ ਕੀਤੀ ਜਾਂਦੀ ਹੈ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵਾਂ, ਇਹ ਸਾਰੇ ਵਿਹੜੇ ਨੇ ਜਿਸ ਦੇ ਵਿੱਚ ਪੁਲਿਸ ਨੇ ਛਾਪਾਮਾਰੀ ਕੀਤੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕੁਝ ਹਥਿਆਰ ਵੀ ਬਰਾਮਦ ਹੋਏ ਨੇ। ਇੱਥੇ ਪਾਲੀ ਡੰਗ ਨੇ। ਪਾਲੀ ਜੀ, ਮਾਮਲਾ ਕੀ ਹੋਇਆ? ਪੁਲਿਸ ਇੱਥੇ ਆਈ ਸੀਗੀ, ਕੀ ਬਰਾਮਦ ਹੋਈ ਹੈ ਤੇ ਕੀ ਹੋਇਆ?
ਇਦਾਂ ਜੀ ਕੋਈ ਮੁੰਡਾ ਅਗਵਾ ਕੀਤਾ ਸੀ, ਕਿਡਨੈਪ ਕਰਕੇ ਲਿਆਇਆ ਸੀ ਮੋਤੀ ਨਗਰ ਤੋਂ। ਇੱਥੇ ਉੱਪਰਲੀ ਮੰਜ਼ਿਲ ਦੇ ਉੱਪਰ ਲਿਆ ਕੇ ਉਹਨਾਂ ਨੇ ਮੁੰਡੇ ਦੀ ਲਾਸ਼ਾਂ ਪਾਈਆਂ। ਉਹਨੂੰ ਉਹਦੇ ਪਿਓ ਨੂੰ ਕਹਿੰਦੇ 20,000 ਰੁਪਏ ਦੇ, 20,000 ਦੇ। ਉਹਦੇ ਮੁੰਡੇ ਨੇ ਉੱਥੇ ਪਿਓ ਨੇ ਰਿਪੋਰਟ ਲਿਖਾਈ, ਇੱਥੇ ਉੱਪਰ ਸੀ। ਉੱਤੇ ਹੁਣ ਫਿਰ ਪਿਸਟਲ ਫੜਿਆ ਇੱਕ ਤੇ 10 ਕੁ ਰੌਂਦ ਫੜੇ, ਦੋ ਮੈਗਜ਼ੀਨ ਫੜੇ ਆ ਤੇ 15 10 15 ਮੋਬਾਈਲ ਫੜੇ ਉਹਨਾਂ ਕੋਲੋਂ। ਉਹ ਮੁੰਡੇ ਭੱਜ ਗਏ, ਛੱਤ ਲੱਭ ਗਏ। ਇੱਕ ਜਨਾਨੀ ਦੇ ਇੱਕ ਮੁੰਡਾ ਫੜੇ ਆ। ਇਹ ਮਾਮਲਾ ਹੋਇਆ ਜੀ।
ਉਹ ਹੋਰ ਕੀ ਕੁਝ ਹਥਿਆਰ ਵੀ ਬਰਾਮਦ ਹੋਏ ਨੇ ਉਹਨਾਂ?
ਹਥਿਆਰ ਲੈ ਕੇ ਹੋਰ ਜਿਹੜੇ ਮੁੰਡੇ ਦੂਜੇ ਘੁੰਮਦੇ ਨਾਲ, ਉਹ ਪਰੇ ਰਹਿੰਦੇ, ਮੇਰੇ ਘਰ ਦੇ ਨਾਲ ਰਹਿੰਦੇ ਆ, ਉਹ ਬਾਹਰ ਘੁੰਮਦੇ ਪਏ ਆ। ਉਹਨਾਂ ਨੂੰ ਪੁਲਿਸ ਹੱਥ ਨਹੀਂ ਪਾਉਂਦੀ ਵੀ। ਮੈਂ ਮਾਡਲ ਐਸਐਚਓ ਨੂੰ ਕਿੰਨੇ ਵਾਰੀ ਕਹਿ ਬੈਠਾ ਵਾਂ ਕਿ ਮੇਰੇ ਘਰ ਦੇ ਨਾਲ ਮੁੰਡਾ ਰਹਿੰਦਾ ਇੱਕ, ਰਾਤ ਨੂੰ ਐਡੇ ਐਡੇ ਬਰਛੇ ਲੈ ਕੇ ਘੁੰਮਦੇ ਆ। PB 10 KF 0171, ਮੈਂ ਉਹਨੂੰ ਸੀਪੀ ਸਾਹਿਬ ਨੂੰ ਮੈਸੇਜ ਪਾਇਆ ਹੋਇਆ, ਤੁਹਾਨੂੰ ਦਿਖਾ ਵੀ ਦੇਣਾ ਲੋ, ਤਾਂ ਵੀ ਕੋਈ ਕਾਰਵਾਈ ਨਹੀਂ ਕਰਦੇ ਪਏ। ਇਹ ਤੁਹਾਨੂੰ ਮੈਂ ਮੈਸੇਜ ਦੱਸਣਾ, ਸੀਪੀ ਸਾਹਿਬ ਨੂੰ ਮੈਸੇਜ ਪਾਇਆ। ਲੁਟੇਰੇ ਸ਼ਰੇਆਮ ਘੁੰਮਦੇ ਆ, ਉਹੀਓ ਮੁੰਡੇ ਆ ਇੱਥੇ।
ਕਿੰਨਾ ਕੁ ਹੁੜਦੰਗ ਮਚਾਇਆ, ਆਤੰਕ ਮਚਾਇਆ?
ਬਹੁਤ ਬੁਰਾ ਹਾਲ ਕੀਤਾ ਜੀ। ਆਹ ਤੁਹਾਨੂੰ ਦੱਸਣਾ ਸੀਪੀ ਸਾਹਿਬ।
ਸੀਪੀ ਸਾਹਿਬ ਆ ਸਵਪਨ ਸ਼ਰਮਾ ਯੈਲੋ, ਆ ਵੇਖੋ ਕੀ ਲਿਖਿਆ, 0171 ਮੋਟਰਸਾਈਕਲ ਸਪਲੈਂਡਰ। ਆ ਮੈਂ ਮੈਸੇਜ ਪਾਇਆ ਸੀਪੀ ਸਾਹਿਬ ਨੂੰ ਕਿ ਇਹ ਮੋਟਰਸਾਈਕਲ ਦੇ ਮੁੰਡੇ ਆਉਂਦੇ, ਹਾਲੇ ਮੁੰਡੇ ਬਾਹਰ ਘੁੰਮਦੇ ਪਏ ਆ, ਉਹ ਮੁੰਡੇ ਨਹੀਂ ਅਜੇ ਫੜੇ ਗਏ।
ਅੱਛਾ, ਜਿਹੜੇ ਇਹ ਬੰਦੇ ਫੜੇ ਗਏ ਆ, ਕਿਡਨੈਪਿੰਗ ਜਿਹਨੇ ਕੀਤੀ ਹੈ ਬੱਚੇ ਦੀ, ਨੌਜਵਾਨ ਦੀ, ਇਹ ਕੌਣ ਸੀਗੇ, ਕਿੱਥੇ ਰਹਿਣ ਵਾਲੇ ਸੀ?
ਇਹ ਮੈਨੂੰ ਨਹੀਂ ਪਤਾ।
ਇੱਥੇ ਮਕਾਨ ਮਾਲਕ ਕੌਣ ਹੈ ਜੀ?
ਇਹ ਮਕਾਨ ਮਾਲਕ ਦਾ ਆਹ ਖੜੇ ਭਾਈ ਸਾਹਿਬ।
ਅੱਛਾ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਨਿਖਿਲ ਹੈ ਜੀ।
ਹਾਂਜੀ?
ਨਿਖਿਲ ਹੈ।
ਨਿਖਿਲ ਜੀ, ਤੁਹਾਨੂੰ ਨਹੀਂ ਪਤਾ ਸੀਗਾ ਕਿ ਕਿਡਨੈਪਿੰਗ ਕਰਕੇ?
ਇਹ ਆਏ ਸੀਗੇ ਆਪਣੀ ਵਾਈਫ ਤੇ ਉਹਦੇ ਨਾਲ, ਵਾਈਫ ਤੇ ਉਹਦੇ ਨਾਲ ਆਏ ਸੀਗੇ। ਹਾਂ, ਆਪਾਂ ਸਾਰਾ ਕੁਝ ਕਰਾਇਆ ਹੋਇਆ ਸੀਗਾ ਇਹਨਾਂ ਦਾ, ਵਾਈਫ ਤੇ ਉਹਦੇ ਨਾਲ ਆਏ ਸੀ, ਮਤਲਬ ਵੈਰੀਫਿਕੇਸ਼ਨ ਵਗੈਰਾ, ਤੇ ਵਾਈਫ ਤੇ ਉਹਦੇ ਨਾਲ ਆਏ ਸੀ। ਸਾਨੂੰ ਨਹੀਂ ਪਤਾ ਸੀ ਕਦੇ ਇਹੋ ਜਿਹੀ ਕੋਈ ਗੱਲ ਵੀ ਨਹੀਂ ਹੋਈ, ਕਿਉਂਕਿ ਬੜੀ ਸ਼ਾਂਤੀ ਹੈ ਇੱਥੇ, ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਕਦੇ। ਹੁਣ ਕੀ ਕਿਸੇ ਬੰਦੇ ਦਾ ਕੀ ਪਤਾ ਚੱਲਦਾ, ਦੇਖ ਲਓ ਆਹ ਹਾਲ ਹੈ। ਆਹ ਮੋਟਰਸਾਈਕਲ, ਹੁਣ ਫੋਨ ਆਇਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਆ ਮੋਟਰਸਾਈਕਲ ਵੇਖੋ, ਨੰਬਰ ਦਿਓ ਜਾਂਦੇ।
ਆ ਬਿਲਕੁਲ, ਇਹ ਇਸ ਮੋਟਰਸਾਈਕਲ ਤੇ ਜਿਹੜੇ ਆ ਨੌਜਵਾਨ ਸਵਾਰ। ਹਾਂਜੀ, ਇੱਥੇ ਹੀ ਖੜਾ, ਇਹ ਉਹਨਾਂ ਦਾ ਮੋਟਰਸਾਈਕਲ ਹੈ ਜਿਨ੍ਹਾਂ ਨੇ ਕਿਡਨੈਪਿੰਗ ਕੀਤੀ ਹੈ?
ਇੱਥੇ ਹੀ ਖੜਾ ਹੁੰਦਾ ਇਹ ਤਾਂ। ਹਾਂ, ਇੱਥੇ, ਹਾਂ, ਇੱਥੇ ਹੀ ਖੜਾ ਹੁੰਦਾ। ਨਹੀਂ, ਕਿਡਨੈਪਿੰਗ ਦਾ ਨਹੀਂ ਪਤਾ ਕੀ ਕੀਤਾ
ਹੋਈ ਆ। ਉਹ ਮੁੰਡਾ ਆਇਆ ਸੀ ਕੋਈ ਨਾ, ਜਿਹੜਾ ਮੁੰਡਾ ਮਜਨ ਨੂੰ ਕੁੱਟਿਆ ਵਾ, ਉਹ ਕੁੜੀ ਨੂੰ ਮਿਲਣ ਆਇਆ ਸੀ ਇੱਥੇ। ਕੁੜੀ ਨੂੰ ਮਿਲਣ ਆਇਆ ਜਿਹੜਾ ਉੱਪਰ ਮੁੰਡੇ ਨੇ ਫੜ ਲਿਆ ਉਹਨੂੰ, ਫੜ ਕੇ ਉਹਨੂੰ ਕੁੱਟਿਆ। ਉਹਨੇ ਮਾਂ ਪਿਓ ਨੂੰ ਕਿਹਾ ਵਾ ਤੁਹਾਡਾ ਮੁੰਡਾ ਇੱਥੇ ਕੁੜੀ ਨੂੰ ਮਿਲਣ ਆਇਆ ਵਾ। ਇਹ ਚੱਕਰ ਹੋਇਆ ਤਾਂ ਕੋਈ ਕਿਡਨੈਪਿੰਗ ਕੋਈ ਨਹੀਂ ਹੋਇਆ। ਉਹ ਫਿਰ ਜੇ ਕਿਡਨੈਪਿੰਗ ਹੁੰਦੀ,
ਕਿਡਨੈਪਿੰਗ
ਫਲਾਦਾ, ਜੇ ਕਿਡਨੈਪਿੰਗ ਹੁੰਦੀ ਤਾਂ ਪਤਾ ਨਾ ਚੱਲਦਾ।
ਜੇ ਕਿਡਨੈਪਿੰਗ ਹੁੰਦੀ ਉਹਨੂੰ ਘਰੇ ਕਿੱਦਾਂ ਜਾਂਦਾ ਮੁੰਡਾ?
ਉਹ ਪਿਸਤੌਲ ਗਾ ਪਿਸਤੌਲ ਪਿਸਟਲ ਸਿਰ ਦੇ ਉੱਤੇ ਧਰ ਕੇ ਉਹਨੇ 20,000 ਰੁਪਏ ਮੰਗਿਆ।
ਘਰੇ ਥੋੜੀ ਪਹੁੰਚਦਾ ਭਾਈ। ਪਿਸਤੌਲ ਨਿਕਲਿਆ, ਹਾਂਜੀ ਨਿਕਲਿਆ ਮੰਨ, ਹਾਂਜੀ।
ਤੁਸੀਂ ਕਹਿੰਦੇ ਹੋ ਕਿਡਨੈਪ ਨਹੀਂ ਕੀਤਾ, ਦੱਸ ਪਿਸਤੌਲ ਕਿੱਥੋਂ ਆ ਗਿਆ?
ਨਹੀਂ, ਮੈਂ ਦੱਸ ਰਿਹਾ ਜਿਹੜਾ ਆਪਾਂ ਨੂੰ ਪਤਾ ਵਾ।
ਨਹੀਂ, 25 ਮੋਬਾਈਲ, 25 ਮੋਬਾਈਲ ਫੜੇ ਆ, 25 ਮੋਬਾਈਲ,
25 ਮੋਬਾਈਲ, ਇਹ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੈ।
ਕਿੰਨੇ ਮੋਬਾਈਲ ਫੜੇਗੀ?
20 25 ਮੋਬਾਈਲ ਫੜੇ ਆ।
ਸਮਝੇ, ਮੋਬਾਈਲ ਤਾਂ ਇੱਥੇ ਧੂਰੀ ਲਾਈਨ ਤੇ ਇੰਨਾ ਹੁੰਦਾ, ਮੇਰੀ ਗੱਲ ਤਾਂ ਸੁਣ ਲਓ, ਕੋਈ ਗੱਲ ਨਹੀਂ, ਕੋਈ ਗੱਲ ਨੀ। ਇੱਥੇ ਇੰਨਾ ਕੁਝ ਹੁੰਦਾ ਧੂਰੀ ਲਾਈਨ ਤੇ, ਮਤਲਬ ਕਿ ਕਿੰਨਾ ਸਮਾਨ ਇੱਥੇ ਵਿਕਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਮਤਲਬ ਸਭ ਨੂੰ ਪਤਾ ਹੁੰਦਾ। ਹੁਣ ਕਿਸੇ ਨੂੰ ਕੀ ਪਤਾ ਬੰਦੇ 'ਚ ਕੀ ਪਿਆ। ਸਾਡੇ ਕੋਲ ਤਾਂ ਲੇਡੀਜ਼ ਤੇ ਉਹਦੀ ਵਾਈਫ ਤੇ ਉਹ ਆਏ ਸੀਗੇ ਬਸ। ਅਸੀਂ ਤਾਂ ਕਮਰਾ ਦਿੰਦੇ, ਨਹੀਂ ਤਾਂ ਦਿੰਦੇ ਨਹੀਂ ਹੈਗੇ।
ਕਦੋਂ ਕਦੋਂ ਤੁਸੀਂ ਕਮਰਾ ਦਿੱਤਾ ਸੀ ਇਹਨਾਂ ਨੂੰ?
10 ਕੁ ਦਿਨ ਹੀ ਹੋਏ ਸੀ, 10-15 ਦਿਨ ਹੀ ਹੋਏ। ਹਾਂ।
10 ਤੋਂ 15 ਦਿਨ ਹੋਏ ਸੀਗੇ ਕਮਰਾ ਦਿੱਤੇ ਨੂੰ। ਇਹ ਇਸ ਮੋਟਰਸਾਈਕਲ ਤੇ ਆਏ ਸੀਗੇ, ਇਸ ਮੋਟਰਸਾਈਕਲ ਅੰਦਰ ਖੜਾ ਰਹਿੰਦਾ ਵਾ, ਪਰ ਕਿਹਾ ਜਾ ਰਿਹਾ ਕਿ ਇਹ ਇੱਕ ਹੋਰ ਮੋਟਰਸਾਈਕਲ ਜਾਂ ਵਾਹੀਕਲ ਹੋਣ ਦੇ ਕਾਰਨ ਉਹਦੇ ਉੱਤੇ ਵਾਰਦਾਤਾਂ ਕਰਦੇ ਸੀਗੇ ਤੇ ਅੱਜ ਪੁਲਿਸ ਨੂੰ।
ਇੱਕ ਹੋਰ ਬੁਲਟ ਹੈਗਾ,
ਹਾਂਜੀ,
ਇੱਕ PB 10 KF 0171 number motorcycle Splendor, ਉਹਦੇ ਬਾਅਦ ਤਾਂ ਹੁੰਦੀਆਂ ਨੇ। ਉਹ ਮੁੰਡਾ ਮੇਰੇ ਘਰ ਦੇ ਨਾਲ ਰਹਿੰਦਾ, ਮੰਤ ਮੰਤ ਮੁੰਡਾ ਹੈਗਾ। ਤਿੰਨ ਮੁੰਡੇ ਰੋਜ਼ ਰਾਤ ਨੂੰ ਵਾਰਦਾਤਾਂ ਕਰਦੇ ਨੇ, ਕੋਈ ਪੁਲਿਸ ਉਹਨੂੰ ਹੱਥ ਨਹੀਂ ਪਾਉਂਦੀ ਵੀ ਜੀ।
ਕਿਹੜੀ ਪੁਲਿਸ ਆਈ ਸੀ ਇੱਥੇ?
ਇੱਥੇ ਉਹ ਮੋਤੀ ਨਗਰ ਥਾਣੇ ਦੀ ਸਰਦਾਰ ਭੁਪਿੰਦਰ ਸਿੰਘ ਜੀ ਆਏ।
ਆ ਬਿਲਕੁਲ, ਐਸਐਚਓ ਮੌਕੇ ਤੇ ਆਪ ਪਹੁੰਚੇ ਸੀਗੇ। ਆਜ਼ਾਦ ਨਗਰ ਦੀ ਇਹ ਸਾਰੀ ਘਟਨਾ ਵੈ, ਜਿੱਥੇ ਕਿ 32 ਬੋਰ ਦਾ ਪਿਸਟਲ ਮਿਲਿਆ ਵੈ ਤੇ 7 ਤੋਂ 8 ਰੌਂਦ ਵੀ ਮਿਲੇ ਆ। ਮੋਤੀ ਨਗਰ ਦੀ ਥਾਣੇ ਪੁਲਿਸ ਨੇ ਆ ਕੇ ਇੱਥੇ ਛਾਪਾਮਾਰੀ ਕੀਤੀ ਤੇ ਉਸ ਤੋਂ ਬਾਅਦ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਹੈ ਕਿ ਕਿਡਨੈਪਿੰਗ ਦਾ ਕੇਸ ਸੀਗਾ ਕੋਈ, ਉਸ ਨੂੰ ਲੈ ਕੇ ਟਰੈਪ ਇਨਪੁਟ ਮਿਲੀ ਸੀਗੀ ਮਿਲੀ ਸੀਗੀ ਤੇ ਉਸ ਤੋਂ ਬਾਅਦ ਇੱਥੇ ਪੁਲਿਸ ਆ ਕੇ ਛਾਪਾਮਾਰੀ ਕਰਦੀ ਹੈ। ਹਾਲਾਂਕਿ ਮਹੱਲੇ ਦੇ ਵਿੱਚ ਸਨਸਨੀ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇਖ ਸਕਦੇ ਹੋ ਆਂਟੀ, ਕਿਸ ਤਰ੍ਹਾਂ ਇੱਥੇ ਮਤਲਬ ਮਾਹੌਲ ਆਇਆ ਇੱਥੇ ਦੇਖਿਆ?
ਮੈਨੂੰ ਤਾਂ ਪਤਾ ਹੀ ਨਹੀਂ ਨਾ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਆਪਣੇ ਉੱਪਰ ਸੀ, ਮੈਂ ਤਾਂ ਆਈ ਬਾਅਦ ਚੋਂ ਆ, ਮੈਨੂੰ ਨਹੀਂ ਪਤਾ।
ਅੱਛਾ, ਬਾਅਦ ਚੋਂ ਆਏ ਹੋ, ਠੀਕ ਹੈ।
ਹਾਂਜੀ।
ਬਿਲਕੁਲ, ਮਹੱਲਾ ਨਿਵਾਸੀ ਜਿਹੜੇ ਆ ਇੱਥੇ ਬਾਹਰ ਇਕੱਠੇ ਹੋਏ ਹੋਏ ਆ ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਜ਼ਰੂਰ ਕਰ ਲਿੱਤਾ ਗਿਆ। ਉਹਨਾਂ ਦੇ ਪਿਤਾ ਦੇ ਨਾਲ ਗੱਲਬਾਤ ਕਰਦੇ ਹਾਂ, ਆਖਿਰਕਾਰ ਕਿਡਨੈਪਿੰਗ ਕਿੱਥੋਂ ਹੋਈ ਸੀਗੀ, ਮੁੰਡੇ ਦਾ ਕੀ ਨਾਮ ਸੀਗਾ, ਕਿੰਨੀ ਉਮਰ ਸੀਗੀ ਤੇ ਕੀ ਲੈਣ ਗਿਆ ਸੀਗਾ ਤੇ ਕੀ ਕਰਨ ਗਿਆ ਸੀਗਾ। भाई साहब, कहाँ से किडनैप किया बच्चा?
शेरपुर चौक से।
शेरपुर चौक से। ये बच्चा कहाँ जा रहा था आपका?
पतंग खरीदने आया था।
पतंग खरीदने आया था। तो किसने किडनैप किया?
ਉੱਥੇ ਬੈਠ ਯਾਰ। चलिए।
किसने किडनैप किया?
हाँ जी, ये जो लड़का है, 5 7 8 लड़के हैं।
किसने किडनैप किया? 7-8 लड़के हैं। कोई दुश्मनी थी आपकी? हैं? कोई दुश्मनी थी आपकी? कोई रंजीबाजी थी आपके बच्चे की? अच्छा,
वो लड़का तो मेरे को जानता भी नहीं है वो सबको।
क्या नाम, क्या क्या काम करते हो आप?
हम तो मेंटेनेंस फिटर है सर, Maintenance fitter
हैं? maintenance speaker हो? वो क्या होता है?
sir. Maintenance machine बनाते हैं, जैसे मशीन टूट गया, वेल्डर इन सब।
अच्छा, वो काम कर रहे हो। कहाँ काम करते हो?
7 फेस 7 फेस।
हैं? फेस नंबर 7 में। ਕੀ ਨਾਮ ਹੈ ਤੇਰਾ?
अभिषेक कुमार।
ਅਭਿਸ਼ੇਕ, ਕੀ ਹੋਇਆ ਮਾਮਲਾ, ਕੀ ਹੋਇਆ ਸੀ?
ये इसने शिवचक से मेरे को एथी करके आए, यहाँ पे बहुत ही मार मारे हैं।
अच्छा, कौन सी क्लास में पढ़ते हो, क्या करते हो?
काम कर
हैं?
सीएनसी का काम सीखते।
सीएमसी में काम सीखते हो? अच्छा, कब किडनैप किया इसने?
हाँ जी, 5:30 बजे।
कब किडनैप किया? 5:30 बजे। अच्छा, तो अब रिहा किया पुलिस ने? ਆ ਬਿਲਕੁਲ, ਮੋਤੀ ਨਗਰ ਥਾਣੇ ਦੀ ਪੁਲਿਸ ਨੇ ਇੱਥੇ ਛਾਪਾਮਾਰੀ ਕਰਕੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਤੇ ਉੱਥੇ ਹੀ ਮਹੱਲਾਦਾਰ ਵੱਲੋਂ ਰੋਸ ਹੈ। ਭਾਜੀ, ਕੀ ਰੋਸ ਹੈ ਤੁਹਾਡਾ?
ਰੋਸ ਕੀ ਹੈ, ਜਦੋਂ ਦੀ ਬਿਲਡਿੰਗ ਬਣਦੀ ਪਈ ਹੈ, ਪਹਿਲਾਂ 4 ਵਜੇ ਤੱਕ ਕਾਰਪੋਰੇਸ਼ਨ ਸੀਲ ਕੀਤੀ ਹੈ ਜੀ, 2 ਦਿਨਾਂ ਬਾਅਦ ਸੀਲ ਟੁੱਟ ਜਾਂਦੀ ਹੈ ਜੀ। ਪਹਿਲਾਂ ਮੈਂ ਉਸ ਬਿਲਡਿੰਗ ਐਡੀ ਵੱਡੀ ਖੜੀ ਕਿੱਦਾਂ ਹੋ ਗਈ ਜੀ? ਕਿਹਨੇ ਅਪਰੂਵ ਕਰਕੇ ਦਿੱਤੀ ਹੈਗੀ ਹੈ ਜੀ? ਇਹ ਇੰਨੇ ਚੋਰ ਹੈਗੇ ਜੀ, ਕੌਣ ਜ਼ਿੰਮੇਵਾਰ ਹੈਗਾ ਜੀ ਇਹਦਾ? ਪਹਿਲਾਂ ਹਾਲੇ 2 ਦਿਨ ਪਹਿਲਾਂ ਹੀ ਕਮਰਾ ਖਾਲੀ ਕਰਾ ਕੇ ਦਿੱਤਾ ਜੀ, ਪਤਾ ਨਹੀਂ ਕਿੱਥੇ ਕਸ਼ਮੀਰ ਦੇ ਬੰਦੇ ਫੜ ਕੇ ਲਿਆਏ ਸੀਗੇ ਉਹ, ਤੇ ਉਹਦਾ ਜ਼ਿੰਮੇਵਾਰ ਕੌਣ ਹੈਗਾ ਜੀ? ਆਪ ਤਾਂ ਆਉਂਦੇ ਆ ਜੀ ਰਾਤੀ 12-12 1-1 ਵਜੇ ਤੱਕ ਸੌਂਦੇ ਨਹੀਂ ਹੈਗੇ ਇਹ।
ਅੱਛਾ, ਇਹ ਰੋਜ਼ ਇੱਦਾਂ ਦੀ ਵਾਰਦਾਤਾਂ ਇੱਥੇ ਹੁੰਦੀਆਂ ਨੇ ਜਾਂ ਕੋਈ ਨਾ ਕੋਈ ਪਕੜਿਆ ਜਾਂਦਾ ਇੱਥੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਅੱਜ ਹੀ ਕੋਈ ਫੜਿਆ ਗਿਆ ਹੈਗਾ, ਪਰ 12-1 ਵਜੇ ਤੱਕ ਸੌਂਦੇ ਹੀ ਨਹੀਂ ਹੈਗੇ ਜੀ ਇਹ। ਤੇ ਰੋਜ਼ ਅਸੀਂ ਉਹਨਾਂ ਨੂੰ ਕਹਿੰਦੇ ਆ, ਜਦੋਂ ਕਹਿੰਦੇ ਆ ਤਾਂ ਚੁੱਪ ਕਰ ਜਾਂਦੇ ਆ ਜੀ, ਫਿਰ ਉਹੀ ਕੰਮ ਹੋ ਜਾਂਦਾ ਜੀ। ਹੁਣ ਨਿੱਕੇ ਨਿੱਕੇ ਬੱਚੇ, ਸਾਡੇ ਬੱਚੇ ਚੱਕ ਕੇ ਲੈ ਜਾਣ, ਫਿਰ ਕੀ ਕਰ ਲਓਗੇ ਤੁਸੀਂ ਯਾਰ?
ਆ ਹੁਣੇ ਹੀ ਨਵੇਂ ਮਕਾਨ ਕਿੰਨੇ ਕਿਰਾਏਦਾਰ
ਕਿਤੇ ਡਰ ਹੈਗਾ ਤੁਹਾਨੂੰ ਇੱਥੇ?
ਬਿਲਕੁਲ ਡਰ ਹੈਗਾ ਜੀ। ਕੌਣ ਜ਼ਿੰਮੇਵਾਰ ਹੋਊਗਾ ਜੀ ਇਹ?
ਮੰਗ ਕੀ ਕਰਦੇ ਹੋ ਸਾਰਾ ਮਹੱਲਾ ਨੂੰ?
ਮੰਗ ਕੇ ਬੰਦ ਕਰਾਓ ਇਹਨਾਂ ਨੂੰ ਸਾਰਿਆਂ ਨੂੰ, ਦੱਸ ਯਾਰ। ਬਿਲਕੁਲ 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 ਸੀਲ ਕਰਾਓ।
ਹਾਂਜੀ,
ਇੱਥੇ ਬੰਦ ਹੋਣਾ ਚਾਹੀਦਾ। ਇੱਥੇ ਬਥੇਰੇ ਕਮਰੇ ਨੇ ਕਿਰਾਏ ਤੇ, ਸਾਡਾ ਵੀ ਨਾਲ ਮਕਾਨ ਰਹਿੰਦਾ, ਮਕਾਨ ਲੱਗਿਆ ਹੋਇਆ ਵਾ ਸਾਡੇ ਕੋਲ। ਉਧਰ ਕੰਧ ਟੱਪਿਆ, ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ, ਅਸੀਂ ਅੰਦਰ ਸੁੱਤੇ ਪਏ ਆ। ਜੇ ਕੁਝ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ? ਇਹ ਤਾਂ ਇਹਨਾਂ ਨੂੰ ਮਾਲ ਮਕਾਨ ਨੂੰ ਚਾਹੀਦਾ ਐਦਾਂ ਕਿਰਾਏਦਾਰ ਨਾ ਰੱਖੇ। ਕੋਈ ਕਸ਼ਮੀਰ ਤੋਂ ਆਏ ਨੇ, ਕੋਈ ਕਿੱਥੋਂ ਆਏ, ਸਾਨੂੰ ਕੀ ਪਤਾ ਸਾਡੇ ਇੱਥੇ ਲੁਧਿਆਣੇ ਦੇ ਨੇ, ਕਿੱਥੇ ਦੇ ਨੇ। ਲੁਧਿਆਣੇ ਦੇ ਬੰਦੇ ਨੂੰ ਤਾਂ ਫੜ ਲਾਂਗੇ, ਕਸ਼ਮੀਰ ਦੇ ਨੂੰ ਕਿੱਥੋਂ ਫੜਾਂਗੇ? ਅਗਲਾ ਕੁਝ ਕਰ ਗਿਆ ਤਾਂ।
ਪਰ ਮਾਲਕ ਮਕਾਨ ਵੱਲੋਂ ਕਿਹਾ ਜਾ ਰਿਹਾ ਵੈਰੀਫਿਕੇਸ਼ਨਾਂ ਕੀਤੀਆਂ ਗਈਆਂ ਸਾਰੀਆਂ।
ਕਾਹਦੀ ਵੈਰੀਫਿਕੇਸ਼ਨ? ਜੇ ਵੈਰੀਫਿਕੇਸ਼ਨ ਕੀਤੀ ਤੇ ਪੁਲਿਸ ਵਾਲੇ ਏਦਾਂ ਭੱਜਦੇ ਆਂਦੇ ਉਹਨਾਂ ਨੂੰ ਫੜਨ ਵਾਸਤੇ। ਕਾਹਦੀ ਵੈਰੀਫਿਕੇਸ਼ਨ ਕੀਤੀ ਆਈ ਉਹਨਾਂ ਨੇ?
ਹਲੋ, ਇੱਕ ਮੁੰਡਾ ਇਹਨਾਂ ਕਿਹੜੇ ਬੱਚਾ ਹੈ?
ਕੀਤੀ ਗਈ ਹੈ ਇਹਨਾਂ ਨੂੰ ਦੱਸੋ ਇਹਦਾ ਪੁਲਿਸ।
ਇੱਕ ਬੰਦਾ ਨਿਕਲਿਆ ਵਾ ਸਾਡੇ ਮਹੱਲੇ ਚੋਂ, ਇੱਕ ਬੰਦਾ ਸਾਡੇ ਆਹੋ ਨਿਕਲਿਆ ਵਾ।
ਦੱਸ ਕੀ ਤੁਹਾਡੇ ਕਿਹੜੇ ਬੱਚੇ ਹੈ?
ਹਾਂ।
ਜੇ ਕੱਲ ਨੂੰ ਕੋਈ ਹਾਦਸਾ ਹੋ ਜਾਂਦਾ ਤੇ ਉੱਥੇ ਪੀਸੀਸੀ ਕੀ ਕਰੂਗੀ? ਪੁਲਿਸ ਵੈਰੀਫਿਕੇਸ਼ਨ ਉੱਥੇ ਕੀ ਕਰੂਗੀ? ਸਪੋਜ਼ ਕਰੋ ਮੇਰਾ ਕੋਈ ਨੁਕਸਾਨ ਹੋ ਗਿਆ, ਮੇਰਾ ਤਾਂ ਨੁਕਸਾਨ ਹੋ ਗਿਆ ਨਾ, ਬਾਅਦ ਚੋਂ ਬੰਦੇ ਫੜੇ ਦਾ ਕੀ ਕਰ ਲਾਂਗੇ ਜਦੋਂ ਪਹਿਲਾਂ ਨੁਕਸਾਨ ਹੀ ਹੋ ਗਿਆ? ਆਪਾਂ ਤਾਂ ਪਹਿਲਾਂ ਨੁਕਸਾਨ ਹੋਣਾ ਰੋਕਣਾ ਨਾ ਵੀਰੇ, ਇਹ ਚੀਜ਼ ਦੇਖੋ ਨਾ ਤੁਸੀਂ। ਆਪਾਂ ਕਹਿੰਦੇ ਆਪਾਂ ਵੈਰੀਫਿਕੇਸ਼ਨ ਕਰਾਈ ਆ, ਮੈਂ ਤਾਂ ਕਹਿੰਦਾ ਮੈਂ ਰੈਂਟ ਤੇ ਰੱਖਿਆ, ਮੈਂ ਵੈਰੀਫਿਕੇਸ਼ਨ, ਕੱਲ ਨੂੰ ਗਲੀ 'ਚ ਕਿਸੇ ਦਾ ਬੱਚਾ ਮਾਰ ਜਾਵੇ ਉਹ, ਤੇ ਵੈਰੀਫਿਕੇਸ਼ਨ ਉੱਥੇ ਕੀ ਕਰੂਗੀ ਵੀਰੇ? ਅਗਲੇ ਦਾ ਤਾਂ ਬੱਚਾ ਗਿਆ ਨਾ, ਅੱਜ ਤਾਂ ਬੱਚਾ ਸਹੀ ਸਲਾਮਤ ਬਰਾਮਦ ਹੋ ਗਿਆ, ਕੱਲ ਨੂੰ ਬੱਚਾ ਮਰ ਜਾਂਦਾ ਫੇਰ ਕੀ ਕਰਦੇ?
ਹਾਂ ਬਿਲਕੁਲ,
ਉਹਨੂੰ ਕੁੱਟ-ਕੁੱਟ ਕੇ ਮੁੰਡੇ ਦੇ ਨੀਲ ਪਾਏ ਪਏ ਸੀ ਭਾਜੀ ਉਹ ਛੋਟੇ ਬੱਚੇ ਦੇ, ਤੇ ਅੱਜ ਤਾਂ ਕੁੱਟਿਆ ਵਾ, ਕੱਲ ਨੂੰ ਜਾਨ ਨੂੰ ਵੀ ਮਾਰ ਸਕਦੇ ਸੀ ਉਹਨੂੰ।
ਕਮਰਸ਼ੀਅਲ ਐਕਟੀਵਿਟੀ ਹੋ ਗਈ ਨਾ ਜੀ ਇਹ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਐਕਟੀਵਿਟੀ ਕਿੱਦਾਂ ਹੋ ਜੂਗੀ ਦੱਸੋ ਜੀ? ਪੂਰੇ 28 29 ਕਮਰੇ ਹੈਗੇ ਆ, ਦੱਸੋ ਜਰਾ ਕੁ।
ਹਾਂ ਬਿਲਕੁਲ, ਮਹੱਲੇ ਵਾਲਿਆਂ ਦਾ ਰੋਸ ਹੈ ਤੇ ਆਰੋਪ ਹੈ ਕਿ ਬਿਲਡਿੰਗ ਪਹਿਲੇ ਸੀਲ ਹੋਈ ਹੋਈ ਸੀਗੀ ਤੇ ਉਸ ਤੋਂ ਬਾਅਦ ਤਿੰਨ ਮੰਜ਼ਲੀ ਬਿਲਡਿੰਗ ਜਿਹੜੀ ਆ ਖੜੀ ਕਰ ਚੁੱਕੇ ਨੇ, ਚਾਰ ਮੰਜ਼ਲੀ ਬਿਲਡਿੰਗ ਜਿਹੜੀ ਆ ਖੜੀ ਕਰ ਚੁੱਕੇ ਨੇ। ਅੰਦਰ ਟੋਟਲ 26 ਕਮਰੇ ਦੱਸੇ ਜਾ ਰਹੇ ਨੇ ਤੇ ਇਸ ਦੇ ਅੰਦਰ ਕਾਰਪੋਰੇਸ਼ਨ ਨੂੰ ਵੀ ਜਗਾ ਰਹੀ ਹੈ, ਮਹੱਲਾ ਕਾਰਪੋਰੇਸ਼ਨ ਨੂੰ ਵੀ ਜਗਾ ਰਿਹਾ ਕਿ ਲਗਾਤਾਰ ਜਿਹੜੀ ਕਿ ਇੱਥੇ ਇੱਕ ਐਕਸ਼ਨ ਜ਼ਰੂਰ ਹੋਣਾ ਚਾਹੀਦਾ ਤੇ ਪੰਜਾਬ ਪੁਲਿਸ ਜੇ Ludhiana ਪੁਲਿਸ ਦੀ ਇੱਥੇ ਗਸ਼ਤ ਜ਼ਰੂਰ ਹੋਣੀ ਚਾਹੀਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਆਰੋਪੀਆਂ ਨੂੰ ਕਿਹੜੇ ਕੋਲ ਸਖਤ ਕਾਰਵਾਈ, ਉਹਨਾਂ ਦੇ ਉੱਤੇ ਕਾਰਵਾਈ ਹੋਵੇਗੀ ਤੇ ਕਾਰਪੋਰੇਸ਼ਨ ਦੀ ਅੱਖਾਂ ਜਾਗਦੀ ਹੈ ਕਿ ਨਹੀਂ ਜਾਗਦੀ ਹੈ, ਬਿਲਡਿੰਗ ਸੀਲ ਹੋਵੇਗੀ ਕਿ ਨਹੀਂ ਹੋਵੇਗੀ, ਕਮਰਸ਼ੀਅਲ ਐਕਟੀਵਿਟੀ ਕਿਸ ਤਰ੍ਹਾਂ ਹੋਈ, ਇਹ ਸਵਾਲ ਜਿਹੜੇ ਆ ਮਹੱਲੇ ਨਿਵਾਸੀਆਂ ਵੱਲੋਂ ਚੱਕੇ ਜਾ ਰਹੇ ਨੇ। ਜੁੜਲ Ludhiana Live ਦੇ ਨਾਲ ਸੰਜਨਾ ਯੰਬ ਰਿਪੋਰਟ। ਧੰਨਵਾਦ।